ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਪੰਜਾਬੀ ਚੈਨਲ ਵਿੱਚ। ਅੱਜ ਦੀ ਕਹਾਣੀ ਦਿਲ ਨੂੰ ਛੂਹਣ ਵਾਲੀ ਅਮਰੀਕਨ ਲੋਕ ਕਥਾ ਹੈ, ਪੱਥਰ ਦਿਲ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਧਨ ਤੇ ਸ਼ੋਹਰਤ ਕਿੰਨੇ ਵੀ ਵੱਡੇ ਕਿਉਂ ਨਾ ਹੋਣ, ਪਰ ਪਰਿਵਾਰ ਤੇ ਪਿਆਰ ਅੱਗੇ ਇਹ ਸਿਰਫ ਮਿੱਟੀ ਹਨ। ਚਲੋ ਸੁਣੀਏ ਇਹ ਅਮਰ ਕਹਾਣੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਅਮਰੀਕਾ ਦੇ ਜੰਗਲਾਂ ਦੇ ਵਿੱਚ ਦੇ ਨਾਲ ਨਾਲ ਇੱਕ ਪਹਾੜੀ ਇਲਾਕੇ ਦੇ ਵਿੱਚ ਇੱਕ ਬਹੁਤ ਬਹਾਦਰ ਯੋਧਾ ਰਹਿੰਦਾ ਸੀਗਾ। ਉਹਦਾ ਨਾਂ ਸੀ ਪੱਥਰ ਦਿਲ। ਉਹ ਆਪਣੇ ਕਬੀਲੇ ਵਿੱਚ ਸਭ ਤੋਂ ਵੱਡਾ ਸ਼ਿਕਾਰੀ ਸੀ। ਲੋਕ ਉਹਦੀ ਬਹਾਦਰੀ ਦੇ ਗੀਤ ਗਾਉਂਦੇ ਸੀ, ਪਰ ਉਹਦਾ ਦਿਲ ਪੱਥਰ ਵਾਂਗ ਸਖਤ ਸੀ। ਉਸ ਨੂੰ ਕੇਵਲ ਨਾਮ ਤੇ ਸ਼ੋਹਰਤ ਦੀ ਲਾਲਸਾ ਸੀ। ਇੱਕ ਰਾਤ ਪੱਥਰ ਦਿਲ ਜਦੋਂ ਸੌਂ ਰਿਹਾ ਸੀ ਤਾਂ ਉਸ ਨੂੰ ਸੁਪਨਾ ਆਇਆ। ਇੱਕ ਗੂੜ੍ਹੀ ਆਵਾਜ਼ ਆਈ, "ਜੇ ਤੂੰ ਸਭ ਤੋਂ ਧਨੀ ਤੇ ਤਾਕਤਵਰ ਬਣਨਾ ਚਾਹੁੰਦਾ ਹੈ, ਝੀਲ ਕੋਲੇ ਜਾ ਤੇ ਪਾਣੀ ਨੂੰ ਡੰਡੇ ਨਾਲ ਇਉਂ ਮਾਰ ਜਿਵੇਂ ਢੋਲ ਵੱਜਦਾ। ਤਦ ਜਲ ਰਾਜ ਪ੍ਰਗਟ ਹੋਊਗਾ ਤੇ ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ।" ਪੱਥਰ ਦਿਲ ਜਾਗ ਪਿਆ। ਉਹਨੇ ਸੁਪਨਾ ਹੀ ਸਮਝਿਆ, ਪਰ ਜਦ ਇਹ ਸੁਪਨਾ ਬਾਰਾਂ ਰਾਤਾਂ ਤੱਕ ਲਗਾਤਾਰ ਉਸ ਨੂੰ ਆਉਂਦਾ ਰਿਹਾ ਤਾਂ ਉਸਨੇ ਕਿਹਾ, ਸ਼ਾਇਦ ਇਸ ਵਿੱਚ ਕੋਈ ਸੱਚਾਈ ਹੋਵੇ। ਬਾਰ੍ਹਵੀਂ ਰਾਤ ਚੰਦ ਚਾਨਣੀ ਚਮਕ ਰਹੀ ਸੀ ਤੇ ਪੱਥਰ ਦਿਲ ਨੇ ਡੰਡਾ ਚੁੱਕਿਆ ਤੇ ਝੀਲ ਵੱਲ ਚੱਲ ਪਿਆ। ਉਹ ਪਾਣੀ ਵਿੱਚ ਵੜਿਆ ਤੇ ਪਾਣੀ ਨੂੰ ਢੋਲ ਵਾਂਗ ਕੁੱਟਣ ਲੱਗਾ। ਉਹਦੀ ਆਵਾਜ਼ ਜੰਗਲਾਂ ਵਿੱਚ ਗੂੰਜਣ ਲੱਗੀ ਤੇ ਉਹੀ ਵੇਲਾ ਸੀ ਜਦੋਂ ਪਾਣੀ ਵਿੱਚ ਇੱਕ ਵੱਡਾ ਘੁੰਮਣ ਘੇਰਾ ਬਣਿਆ। ਪਾਣੀ ਵਿੱਚ ਇੱਕ ਵਿਸ਼ਾਲ ਸੱਪ ਉੱਭਰਿਆ, ਚਮਕਦਾਰ ਅੱਖਾਂ, ਡਰਾਉਣੀ ਫੁੰਕਾਰ ਨਾਲ। ਇਹ ਸੀ ਜਲ ਰਾਜ, ਪਾਣੀ ਦਾ ਰਾਜਾ। ਉਹਨੇ ਕਿਹਾ, "ਤੂੰ ਮੇਰੇ ਪਾਣੀ ਵਿੱਚ ਇਹ ਖਲਲ ਕਿਉਂ ਪਾ ਰਿਹਾ?" ਤਾਂ ਪੱਥਰ ਦਿਲ ਨੇ ਕਿਹਾ, "ਮੈਂ ਧਨ ਤੇ ਸ਼ੋਹਰਤ ਚਾਹੁੰਦਾ ਹਾਂ, ਧਰਤੀ ਦਾ ਸਭ ਤੋਂ ਵੱਡਾ ਸ਼ਿਕਾਰੀ ਬਣਨਾ ਚਾਹੁੰਦਾ ਹਾਂ।" ਜਲ ਰਾਜ ਨੇ ਕਿਹਾ, "ਮੇਰੇ ਸਿਰ 'ਤੇ ਲਾਲ ਮੋਤੀ ਹੈ, ਇਹ ਤੇਰੀਆਂ ਇੱਛਾਵਾਂ ਪੂਰੀਆਂ ਕਰੇਗਾ, ਪਰ ਇਸ ਦੇ ਵੱਟੇ ਤੈਨੂੰ ਆਪਣਾ ਇੱਕ ਬੱਚਾ ਮੈਨੂੰ ਦੇਣਾ ਪਵੇਗਾ।" ਪੱਥਰ ਦਿਲ ਨੇ ਬਿਨਾਂ ਸੋਚੇ ਕਿਹਾ, "ਹਾਂ ਹਾਂ, ਮੇਰੇ ਕੋਲ ਸਭ ਕੁਝ ਹੈ ਹੈਂ ਤੇ ਕੋਈ ਨਾ, ਤੂੰ ਜੋ ਕੁਛ ਕਹੇਂਗਾ ਮੈਂ ਤੇਰੇ ਲਈ ਕਰਨ ਨੂੰ ਤਿਆਰ ਹਾਂ।" ਉਹਨੇ ਮੋਤੀ ਇੱਕ ਮੋਤੀ ਲਿਆ, ਪਰ ਜਦੋਂ ਉਹ ਮੋਤੀ ਨੂੰ ਛੂਹਿਆ ਤਾਂ ਮੋਤੀ ਲਾਲ ਰੰਗ ਦੀ ਧੂੜ ਬਣ ਗਿਆ। ਉਹਨੇ ਉਹ ਧੂੜ ਇੱਕ ਛਿਲਕੇ ਦੇ ਵਿੱਚ ਪਾ ਲਈ ਤੇ ਘਰ ਵਾਪਸ ਆਇਆ। ਪਰ ਜਦ ਘਰ ਆਇਆ ਤਾਂ ਇੱਕ ਬੱਚਾ ਉਹਦੇ ਘਰੇ ਹੈ ਨਹੀਂ ਸੀ, ਉਹਦੀ ਪਤਨੀ ਰੋ ਰਹੀ ਸੀ। ਪਰ ਪੱਥਰ ਦਿਲ ਨੇ ਪਰਵਾਹ ਨਾ ਕੀਤੀ। ਉਹ ਸੋਚਦਾ ਰਿਹਾ, ਹੁਣ ਮੈਂ ਸਭ ਤੋਂ ਮਹਾਨ ਬਣਾਂਗਾ। ਸਮਾਂ ਬੀਤਦਾ ਗਿਆ। ਧੂੜ ਨਾਲ ਉਹ ਹਰ ਸ਼ਿਕਾਰ ਵਿੱਚ ਕਾਮਯਾਬ ਹੋਇਆ ਹੈ, ਉਹ ਧਨਵਾਨ ਹੋ ਗਿਆ, ਪਰ ਦਿਲ ਹੋਰ ਠੰਡਾ ਹੁੰਦਾ ਗਿਆ ਉਹਦਾ। ਜਦ ਧੂੜ ਖਤਮ ਹੋਈ, ਉਹ ਫਿਰ ਜਲ ਰਾਜ ਕੋਲੇ ਗਿਆ, ਜਲ ਦੇ ਦੇਵਤੇ ਕੋਲੇ ਗਿਆ। ਹਰ ਵਾਰੀ ਜਲ ਰਾਜ ਇੱਕ ਬੱਚਾ ਲੈ ਜਾਂਦਾ। ਆਖਰ ਇੱਕ ਦਿਨ ਉਸ ਦੇ ਕੋਲ ਇੰਨਾ ਧਨ ਤਾਂ ਇਕੱਠਾ ਹੋ ਗਿਆ, ਪਰ ਪਰਿਵਾਰ ਨਾ ਰਿਹਾ। ਈਵਨ ਕਿ ਉਹਨੇ ਆਪਣੀ ਪਤਨੀ ਨੂੰ ਵੀ ਦਾਅ 'ਤੇ ਲਗਾ ਦਿੱਤਾ। ਪੱਥਰ ਦਿਲ ਹੁਣ ਸੱਚਮੁੱਚ ਇਕੱਲਾ ਸੀ। ਇੱਕ ਦਿਨ ਉਸਨੇ ਹੁਣ ਹੌਲੀ ਹੌਲੀ ਉਸਦੇ ਜਿਹੜੇ ਦੋਸਤ ਮਿੱਤਰ ਸੀਗੇ ਪਿੰਡ ਵਾਲੇ ਵੀ ਸਾਰੇ ਉਸ ਤੋਂ ਦੂਰ ਹੋਣ ਲੱਗ ਗਏ, ਕਿਉਂਕਿ ਉਸ ਕੋਲੇ ਹੁਣ ਧੂੜ ਹੈ ਨਹੀਂ ਸੀ। ਧੂੜ ਤੋਂ ਬਿਨਾਂ ਉਹ ਸ਼ਿਕਾਰ ਵੀ ਨਹੀਂ ਸੀ ਕਰ ਸਕਦਾ ਅਤੇ ਉਹਦੀ ਸਿਹਤ ਵੀ ਠੀਕ ਨਹੀਂ ਸੀ ਹੁੰਦੀ। ਤਾਂ ਇੱਕ ਦਿਨ ਉਹ ਘੁੰਮਦਾ ਘੁਮਾਉਂਦਾ ਛੱਪੜ ਕੋਲ ਚੂਹਿਆਂ ਨੂੰ ਖੇਡਦੇ ਦੇਖਿਆ। ਕਹਿੰਦਾ, ਇੱਕ ਚੂਹਾ ਹੀ ਫੜ ਲਾਂ, ਹੋਰ ਨਹੀਂ ਸ਼ਿਕਾਰ ਹੁੰਦਾ ਤਾਂ ਮੇਰੇ ਤੋਂ। ਚੂਹਾ ਚੀਕਿਆ, ਪਿਤਾ ਜੀ, ਮੈਨੂੰ ਮਾਰੋ ਨਾ। ਪੱਥਰ ਦਿਲ ਹੈਰਾਨ ਹੋ ਗਿਆ, ਹੈਂ? ਪਿਤਾ ਜੀ ਕਿਹਾ, ਤੂੰ ਮੇਰਾ ਬੱਚਾ ਹੈ? ਚੂਹੇ ਨੇ ਕਿਹਾ, ਹਾਂ ਹਾਂ, ਜਲਰਾਜ ਨੇ ਸ ਮੈਨੂੰ ਅਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਚੂਹੇ ਬਣਾ ਦਿੱਤਾ ਅਤੇ ਮਾਂ ਨੂੰ ਵੀ ਚੂਹਾ ਬਣਾ ਦਿੱਤਾ। ਹੁਣ ਅਸੀਂ ਇਸ ਛੱਪੜ 'ਚ ਹੀ ਰਹਿੰਦੇ ਹਾਂ। ਅਤੇ ਉਹ ਬੜਾ ਪਛਤਾ ਰਿਹਾ ਸੀ ਵੀ ਮੇਰੇ ਬੱਚੇ ਚੂਹੇ ਅਤੇ ਪਤ ਪਤਨੀ ਚੂਹੇ ਦੇ ਰੂਪ ਵਿੱਚ ਰਹਿ ਰਿਹਾ। ਉਹ ਝੀਲ 'ਤੇ ਗਿਆ ਅਤੇ ਜਲਰਾਜ ਨੂੰ ਕਿਹਾ, ਜਲਰਾਜ ਜੀ, ਬਾਹਰ ਆਓ, ਬੇਨਤੀ ਕਰਦਾ ਅਤੇ ਮੇਰਾ ਪਰਿਵਾਰ, ਮੇਰਾ ਪਿਆਰ ਮੈਨੂੰ ਵਾਪਸ ਦੇ ਦਿਓ, ਮੈਂ ਬਹੁਤ ਕੁਛ ਗਵਾ ਚੁੱਕਾ। ਪੱਥਰ ਦਿਲ ਨੇ ਮਾਫੀ ਮੰਗੀ। ਜਲਰਾਜ ਨੇ ਕਿਹਾ, ਜੇ ਤੂੰ ਸੱਚਾ ਹੈ ਤਾਂ ਆਪਦੇ ਪਰਿਵਾਰ ਨੂੰ ਸੱਚਾ ਪਿਆਰ ਕਰਦਾ ਤਾਂ ਤੈਨੂੰ ਮੇਰੀ ਸੱਤ ਸਾਲ ਸੇਵਾ ਕਰਨੀ ਪਊਗੀ। ਸੱਪ ਬਣ ਕੇ ਮੇਰੇ ਲਈ ਹਰ ਰੋਜ਼ ਮੋਤੀ ਚੁਗਣੇ ਪੈਣਗੇ ਪਾਣੀ 'ਚ ਜਾ ਕੇ, ਜੋ ਮੈਂ ਕਹੂੰਗਾ ਉਹ ਕੰਮ ਕਰਨਾ ਪਊਗਾ। ਪੱਥਰ ਦਿਲ ਨੇ ਮੰਨ ਲਿਆ। ਸੱਤ ਸਾਲ ਉਹਨੇ ਸੇਵਾ ਕੀਤੀ ਉਸਦੀ। ਲੰਬੇ ਸਮੇਂ ਸੱਪ ਦਾ ਰੂਪ ਰਿਹਾ, ਦਿਨ ਰਾਤ ਮਿਹਨਤ ਕੀਤੀ, ਜਲਰਾਜ ਲਈ ਖਜ਼ਾਨਾ ਲਿਆਉਂਦਾ ਰਿਹਾ, ਪਰ ਕਦੇ ਕਦੇ ਛੱਪੜ ਕੋਲ ਆਪਣੀ ਪਤਨੀ ਨੂੰ ਚੂਹਿਆਂ ਦੇ ਰੂਪ ਵਿੱਚ ਪਰਿਵਾਰ ਨੂੰ ਦੇਖਦਾ। ਅਤੇ ਸੱਤ ਸਾਲ ਹੁਣ ਪੂਰੇ ਹੋਣ ਹੀ ਵਾਲੇ ਸੀ। ਆਪਦੀ ਪਤਨੀ ਨੂੰ ਉਹਨੇ ਦਿਲਾਸਾ ਦਿੱਤਾ ਵੀ ਜਿੱਥੇ ਇੰਨੇ ਦਿਨ ਲੰਘੇ, ਥੋੜ੍ਹੇ ਦਿਨ ਹੋਰ ਰਹਿ ਜਾ ਲੰਘ ਜਾਣਗੇ, ਫਿਰ ਆਪਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਗੇ। ਸੱਤ ਸਾਲ ਬਾਅਦ ਜਲਰਾਜ ਖੁਸ਼ ਹੋਇਆ ਅਤੇ ਕਹਿੰਦਾ, ਹੁਣ ਤੂੰ ਪੱਥਰ ਦਿਲ ਨਹੀਂ, ਹੁਣ ਤੂੰ ਵੀਰ ਦਿਲ ਹੈ। ਤੈਨੂੰ ਕੋਈ ਪੱਥਰ ਦਿਲ ਨਹੀਂ ਕਹੂਗਾ, ਤੈਨੂੰ ਵੀਰ ਦਿਲ ਕਹੂ, ਕਿਉਂਕਿ ਤੂੰ ਆਪਣੇ ਪਰਿਵਾਰ ਵਾਸਤੇ ਮੇਰੀ ਇੰਨੀ ਸੇਵਾ ਕੀਤੀ ਹੈ। ਤੂੰ ਸਿੱਖ ਲਿਆ ਕਿ ਪਿਆਰ ਹੀ ਅਸਲੀ ਤਾਕਤ ਹੈ। ਵੀਰ ਦਿਲ ਵਾਪਸ ਘਰ ਆਇਆ। ਉਸ ਦੀ ਪਤਨੀ ਅੱਗ ਕੋਲ ਬੈਠੀ ਸੀ, ਬੱਚੇ ਖੇਡ ਰਹੇ ਸਨ। ਘਰ ਵਿੱਚ ਖੁਸ਼ੀ ਤੇ ਪਿਆਰ ਤੇ ਅਮਨ ਸ਼ਾਂਤੀ ਸੀ।
ਵੀਰ ਦਿਲ ਦੀ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਮਨੁੱਖੀ ਦਿਲ ਪੱਥਰ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਦਿਲ ਪਿਆਰ ਨਾਲ ਭਰਿਆ ਹੋਵੇ, ਉਹ ਅਸਲੀ ਤੌਰ 'ਤੇ ਦੌਲਤਮੰਦ ਹੁੰਦਾ ਹੈ।
ਆਪਣੀ ਕਹਾਣੀ ਖਤਮ।
ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰ ਲਿਆ ਤਾਂ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਇੱਕ ਹੋਰ ਲੋਕ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।
ਇਹ ਕਹਾਣੀ ਹੈ ਇੱਕ ਐਸੇ ਬੁੱਧੀਮਾਨ ਆਦਮੀ ਦੀ ਜਿਸ ਨੇ।